ਜਿੱਥੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੋ ਹੈ ਉਹ ਲਗਾਤਾਰ ਜਾਰੀ ਹੈ, ਉੱਥੇ ਹੀ ਜੇਲ੍ਹਾਂ ਦੇ ਵਿੱਚ ਵੀ ਲਗਾਤਾਰ ਸੁਧਾਰ ਕਰਨ ਦੇ ਲਈ ਜੋ ਸਰਕਾਰ ਦੇ ਵੱਲੋਂ ਯਤਨ ਜੋ ਨੇ ਉਹ ਕੀਤੇ ਜਾ ਰਹੇ ਨੇ। ਤਾਂ ਪੰਜਾਬ ਸਰਕਾਰ ਦੇ ਵੱਲੋਂ ਦੱਸ ਦਈਏ ਕਿ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ, ਜਿੱਥੇ 25 ਜੇਲ੍ਹ ਅਧਿਕਾਰੀ ਜੋ ਨੇ ਉਹ ਸਸਪੈਂਡ ਕਰ ਦਿੱਤੇ ਗਏ। ਦੱਸ ਦਈਏ ਕਿ ਇਹਨਾਂ ਅਧਿਕਾਰੀਆਂ ਤੇ ਇਲਜ਼ਾਮ ਲੱਗੇ ਨੇ ਕਿ ਇਹ ਅਧਿਕਾਰੀ ਜੋ ਸੀ ਉਹ ਜੇਲ੍ਹਾਂ ਦੇ ਵਿੱਚ ਬੰਦ ਕੈਦੀਆਂ ਨੂੰ, ਆਰੋਪੀਆਂ ਨੂੰ ਦੱਸ ਦਈਏ ਕਿ ਨਸ਼ੀਲੀਆਂ ਗੋਲੀਆਂ ਜੋ ਸੀ ਉਹ ਸਪਲਾਈ ਕਰਦੇ ਸੀ ਤੇ ਇਸ ਦੇ ਇਲਾਵਾ ਹੋਰ ਵੀ ਕਈ ਸਮਾਨ ਜੋ ਸੀ ਇਹ ਅਪਰਾਧੀਆਂ ਨੂੰ ਜੋ ਹੈ ਉਹ ਸਪਲਾਈ ਕਰਦੇ ਸੀ। ਤਾਂ ਇਸ ਸਪਲਾਈ ਦੀ ਚੈਨ ਨੂੰ ਜੋ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਤੋੜਿਆ ਗਿਆ ਹੈ। ਦੱਸ ਦਈਏ ਕਿ 25 ਇਹ ਜੇਲ੍ਹ ਅਧਿਕਾਰੀ ਜੋ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ। ਇਹਨਾਂ ਦੇ ਵਿੱਚ ਦੱਸ ਦਈਏ ਤਿੰਨ ਡਿਪਟੀ ਸੁਪਰੀਡੈਂਟ ਨੇ ਤੇ ਦੋ ਅਸਿਸਟੈਂਟ ਸੁਪਰੀਡੈਂਟ ਵੀ ਜੋ ਨੇ ਉਹ ਸਸਪੈਂਡਡ ਅਧਿਕਾਰੀਆਂ ਦੇ ਵਿੱਚ ਸ਼ਾਮਿਲ ਨੇ। ਤਾਂ ਜੇਲ੍ਹਾਂ ਦੇ ਵਿੱਚ ਸੁਧਾਰ ਲਿਆਉਣ ਦੇ ਲਈ, ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਇਹ ਜੋ ਹੈ ਇਸ ਚੇਨ ਨੂੰ ਦੱਸ ਦਈਏ ਕਿ ਤੋੜਿਆ ਗਿਆ ਹੈ। 25 ਦੇ ਕਰੀਬ ਜੇਲ੍ਹ ਅਧਿਕਾਰੀ ਜੋ ਨੇ ਸਸਪੈਂਡ ਕਰ ਦਿੱਤੇ ਗਏ ਨੇ। ਤਾਂ ਹੁਣ ਵੇਖਣ ਵਾਲਾ ਹੋਵੇਗਾ ਕਿ ਇਹਨਾਂ ਅਧਿਕਾਰੀਆਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਇਹ ਜੇਲ੍ਹਾਂ ਦੇ ਵਿੱਚ ਬੰਦ ਜੋ ਅਪਰਾਧੀ ਸੀ, ਜੋ ਗੈਂਗਸਟਰ ਸੀ, ਉਹਨਾਂ ਨੂੰ ਇਹ ਨਸ਼ੀਲੀਆਂ ਗੋਲੀਆਂ, ਨਸ਼ੀਲੀਆਂ ਦਵਾਈਆਂ ਜੋ ਸੀ ਉਹ ਸਪਲਾਈ ਕਰ ਰਹੇ ਸੀ। ਕਿਉਂਕਿ ਆਏ ਦਿਨ ਖਬਰਾਂ ਸਾਹਮਣੇ ਆਉਂਦੀਆਂ ਸੀ ਕਿ ਜੇਲ੍ਹਾਂ ਦੇ ਵਿੱਚੋਂ ਲਗਾਤਾਰ ਨਸ਼ੇ ਜੋ ਨੇ ਉਹ ਬਰਾਮਦ ਹੋ ਰਹੇ ਨੇ, ਮੋਬਾਈਲ ਫੋਨ ਜੋ ਨੇ ਉਹ ਬਰਾਮਦ ਕੀਤੇ ਜਾ ਰਹੇ ਨੇ। ਤਾਂ ਇਹ ਵੱਡਾ ਐਕਸ਼ਨ ਜੋ ਹੈ ਪੰਜਾਬ ਸਰਕਾਰ ਦਾ ਵੇਖਣ ਨੂੰ ਮਿਲਿਆ ਹੈ, ਜਿੱਥੇ ਇਹ ਸਪਲਾਈ ਚੇਨ ਨੂੰ ਤੋੜਿਆ ਗਿਆ ਹੈ। 25 ਦੇ ਕਰੀਬ ਜੇਲ੍ਹ ਅਧਿਕਾਰੀਆਂ ਨੂੰ ਦੱਸ ਦਈਏ ਕਿ ਸਸਪੈਂਡ ਜੋ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ।